ਜਿਹੜਾ ਜੀ ਪਿੱਛੇ ਮੈਂ ਅ ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰam ਤੇ ਜਿਨ੍ਹਾਂ ਦੇ ਕਾਫੀ ਫੋਲੋਅਰਸ ਅਗਰਾਂ ਸੀਗੇ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ ਚ ਜਿੱਥੇ ਉਹਨਾਂ ਦੀ ਬੋਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ ਚ ਉਹਨਾਂ ਦੀ ਗੱਡੀ ਚ ਛੱਟ ਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿਮਰਤਜੀਤ ਔਰ ਜਸਪ੍ਰੀਤ ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਤੇ ਪੁੱਛਗਿੱਛ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀਗੀਆਂ ਹੁਣ ਤਫਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮੈਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਹਿਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮੈਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲਾਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜੀ ਵੀ ਨਾ ਨੇ ਆਨ ਐਂਡ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫਤੀਸ਼ ਚ ਫਾਈਨ ਟਿਊਨ ਕਰਾਂਗੇ ਔਰ ਫਿਰ ਨਾ ਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਆ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ ਤੇ ਉਸ ਦਿਨ ਇਹ ਉਹਦੇ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਹਨੇ ਰੀਜ਼ਨ ਸਾਈਡ ਕੀਤਾ ਕਿ ਮਦਰ ਟਿੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇਕਤੇ ਨੇ ਕਾਰ ਪ੍ਰੋਮੋਸ਼ਨ ਦੀ ਗਲਤ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅੰਮ੍ਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ ਵਟਸਐਪ ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਉਹ ਕੰਚਨ ਦੀ ਜਿਹੜੀ ਇਓਨ ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿਛਲੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪਿਓ ਜੇ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਤੇ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਗਰਾਜ 'ਚ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅਮਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ 'ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ 'ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਨ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਆਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਉਹ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਤੇ ਉਹ ਬਹੁਤ ਇਨਸਾਈਡ ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ ਇੱਧਰ-ਉੱਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇੱਧਰ-ਉੱਧਰ ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਜਿਹੜਾ ਦਿੰਦੇ ਨੇ ਦੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਉਹਨਾਂ ਦਾ ਪਹਿਲਾ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋ ਕੋਲ ਆ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਜਿਹੜਾ ਉਹ ਸਕੋਰਪੀਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਸਕੋਰ ਐਂਡ ਸਕੋਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਉਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਤੇ ਘੁੰਮਦੇ ਰਹੇ ਥੈਨ ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਥੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ پلان ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਸਿਸਟਡ ਜੋ ਕੁਛ ਕਿਛ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਦੋਨੋਂ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅਮਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿਦ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅੰਮ੍ਰਿਤ ਨੇ ਇਹਨਾਂ ਨੂੰ ਕਿਹਾ ਅੰਮ੍ਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੂਨੀ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ ਐਂਡ ਦੇ ਕੰਟੀਨਿਊਡ ਦਿਸ ਟਿਲ ਐਟ ਲੀਸਟ 10 ਟੂ 15 ਮਿੰਟ ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ ਦੈਨ ਫਾਈਨਲੀ ਸ਼ੀ ਪਾਸਟ ਅਵੇ ਉਸ ਤੋਂ ਬਾਅਦ ਇਹਦੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ ਪੈਟਰੋਲ ਪੰਪ ਤੇ ਗੱਡੀ ਇਹਨਾਂ ਨੇ ਐਨ ਸਕੋਰਪੀਓ ਆਪਣੀ ਲਗਾਈ ਸੀਗੀ ਵੈਨ ਦੇ ਰੀਚਡ ਥੈਟ ਪੈਟਰੋਲ ਪੰਪ ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫਤੀਸ਼ 'ਚ ਪਤਾ ਲੱਗਿਆ ਇੱਕ ਰਣਜੀਤ ਸਿੰਘ ਵਾਸੀ ਕਾਸੀ ਵਿਲੇਜ ਸੋਹਲ थाना ਜਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮਾ ਲੂਮ ਵਿਅਕਤੀ ਇੱਕ ਛੋਟੀ ਗੱਡੀ Swift ya i10 ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੀ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦਾ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਿਡ ਥੈਮ ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ ਥੈਨ ਵੈਨ ਦੇ ਕੇਮ ਆਊਟ ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅਮਰਿਤਪਾਲ ਨੂੰ ਕਿ ਐਦਾਂ ਤਾਂ ਹੋ ਗਿਆ ਤੇ ਅਮਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਐਵਿਡੈਂਸ ਹੈ ਉਹਨੂੰ ਵਾਪਸ ਕੱਢ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ 'ਚ ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਨਾ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫੇਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ 'ਚ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਤਬਾਰੀ ਸੀ ਫਿਰ ਇਨ ਸਕੋਰਪੀਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅਮਰਿਤਪਾਲ ਐ throughout he was present there conspirator ਤਾਂ ਉਹ ਸੇਗਾ ਹੀ ਸੇਗਾ but uh, even while committing the act of murder he was fully part of the plan ਤਾਂ ਇਹ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਹਦੇ ਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ BNS ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮ ਅਨਲੂਮ ਵਿਅਕਤੀ ਐ ਬਿਕਾਉਜ਼ ਦੇ ਵਰ ਆਲਸੋ ਪਾਰਟ ਆਫ ਦ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ 'ਚ ਨਾਮਿਨੇਟ ਕਰ ਲਿਆ ਡੀਡੀਆਰ ਐਂਟਰੀ ਪਾ ਕੇ 14 ਤਰੀਕ ਨੂੰ 120 ਬੀ ਦੇ ਤਹਿਤ ਔਰ ਕਿਉਂਕਿ ਵਕ ਵਕਤ ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟ ਦੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਬਟ ਛਾਪੇ ਮਾਰੀ ਜਿੱਥੇ ਮਿਲਿਆ ਨਹੀਂ ਸੋ ਕੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੀ ਡਿਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਦੈਨ ਵੀ ਈਵਨ ਚੈਕਡ ਫਰਮ ਦਾ ਜਿਹੜੀ ਇਹਦੀ ਟ੍ਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲਾਨਿੰਗ ਇੰਨੀ ਛਾਤਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ ਹੈ 2 ਵਜੇ ਦੇ ਲਾਗੇ-ਛਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 7:9 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਏਮਿਰੇਟਸ ਜੋ ਇਹਦੀ ਟ੍ਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਇੰਨੇ ਮਹੀਨਿਆਂ ਤੋਂ ਪਲਾਨ ਕਰ ਰਿਹਾ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦ ਇਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ ਸੋ ਇਹਦੀ ਐਲਓਸੀ ਜਾਰੀ ਹੋ ਗਈ ਹੈ ਐਂਡ 올 ਦ 에어ਪੋਰਟਸ ਹੈਵ ਬੀਨ ਇਨਫਾਰਮ ਕਿ ਸਾਡੇ ਕੇਸ ਦਾ ਮਰਡਰ ਕੇਸ ਮਰਡਰ ਕਿਊਜ਼ ਵਾਂਟਡ ਹੈ ਹੀ ਹੈਜ਼ ਟੂ ਬੀ ਡਿਟੇਨਡ ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ ਚਲਾ ਗਿਆ ਤੇ ਸਾਡਾ ਵਾਂਟਡ ਹੈ ਸੋ ਵੀ ਵਿਲ ਟਾਈ ਅਪ ਵਿਦ ਅਦਰ ਅਥਾਰਟੀਜ਼ ਅਦਰ ਏਜੰਸੀਜ਼ ਯੂ نو ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਹੈ ਉਹ ਹੁਣ ਫਾਲੋ ਕੀਤਾ ਜਾਏਗਾ ਮੈਂ ਪੁੱਛ ਰਹੀ ਹਾਂ ਕਿ ਪਾਕਿਸਤਾਨ ਦੇ ਕੁਝ ਇਸ ਤਰ੍ਹਾਂ ਦੇ ਜਿਹੜੇ ਅਕਾਊਂਟ ਸੀ ਉਹ ਬੈਨ ਕਰ ਦਿੱਤੇ ਗਏ ਹਨ ਕਿਹੜੇ ਅਕਾਊਂਟਸ ਤੋਂ ਇਹਦਾ ਅਪਡੇਟ ਕਰ ਲੈ ਜਿਹੜੀ ਕਰਦੇ ਆਗਾ ਅ ਅੱਜ ਜੀ ਅਸੀਂ ਵੀ ਜਿੰਨੇ ਅਕਾਊਂਟਸ ਸਪੈਸ਼ਲੀ ਜਿਹੜਾ ਅਕਾਊਂਟ ਚ 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀਂ ਅਥਾਰਟੀਜ਼ ਤੋਂ ਲਿਖਿਆ ਤੇ ਸਾਡੀ ਜਿਹੜਾ ਸਾਈਬਰ ਸਾਈਬਰ ਪੁਲਿਸ ਹੈੱਡਕ quarter ਲੈਵਲ ਹੈ ਉਹਨਾਂ ਵੱਲੋਂ ਵੀ ਵਕ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਗੈਟ ਦੋਜ਼ ਆਲਸੋ ਸਸਪੈਂਡਡ ਔਰ ਇਨੀਸ਼ਲ ਵਾਲਾ ਤਾਂ ਕੱਲ ਹੋਈ ਗਿਆ ਸੀਗਾ ਕੋਈ ਪਤਾ ਚੱਲਿਆ ਜੀ ਤੁਸੀਂ ਕਹਿ ਰਹੇ ਕਿ ਉਹ ਅਮਰੀਕਾ ਚਲੇ ਗਿਆ ਲੈ ਮਤਲਬ ਕਿਹੜੀ ਕੰਟਰੀ ਚਲੇ ਗਿਆ ਲੈ ਕੋਈ ਟਿਕਟ ਜੀ ਇਹਦੀ ਜਿਹੜੀ ਟਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ 'ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 9:30 ਵਜੇ ਜਿਹੜੀ ਫਲਾਈਟ ਬੋਰਡ ਕੀਤੀ ਹੈ ਐਂਡ ਹੀ ਹੈਜ਼ ਗੋਨ ਟੂ ਯੂਨਾਈਟਿਡ ਅਰਬ ਏਮਿਰੇਟਸ ਇਹ ਜਿਹੜੀ ਬਲਾਦਕਰ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਦੇ ਕੁਐਰੀਸ ਪਾਦੇ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੂਅਲ ਅਸੌਲਟ ਰਿਪੋਰਟਡ ਬਟ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮਿਨਰੀ ਫॉर ਮੀ ਟੂ ਕਮੈਂਟ ਮੈਮ ਜੋ ਖਾਹ ਵਾਪਸ ਲੱਗ ਕੇ ਆ ਰਹੇ ਉਸ ਮਤਲਬ ਇਵਿਡੈਂਸ ਦਿਖਾਣਾ ਚਾ ਰਹੇ ਸੀ ਡੈਫੀਨਿਟਲੀ ਜੀ ਉਹ ਤਾਂ ਅਸੀਂ ਪਹਿਲਾਂ ਵੀ ਡਿਸਟਰਕਸ਼ਨ ਆਫ ਐਵੀਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਥਿੰਗ ਇਜ਼ ਥੈਟ ਅਮਰਿਤਪਾਲ ਵਾਸ ਇਨਵੋਲਡ ਇਨ ਕਮਿਟਿੰਗ ਦ ਮਰਡਰ ਇਸਮਾਮ ਉਹਨਾਂ ਦਾ ਪਤਾ ਲੱਗ ਗਿਆ ਕਿ ਉਹ ਨਾਲ ਤਾਂ ਹੀ ਚਲੇ ਗਿਆ ਨਾ ਦੇਖੋ ਜੀ ਰਣਜੀਤ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੀਆਂ ਉਹਦੇ ਤੇ ਛਾਪਾ ਮਾਰੀ ਕੀਤੀ ਹੈ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਹਾਲੇ ਅਨਨੋਨ ਹਾਲੇ ਅਨਨੋਨ ਜਿੰਨੇ ਤਰ੍ਹਾਂ ਦੇ ਤਾਂ ਕਿਹਾ ਮੈਂ ਬੋਤਰਾ ਤੱਕੇ ਪਾਰੀ ਬਾਰ-ਬਾਰ ਜੇਦੀ ਹੋਰਾਂ ਨੂੰ ਵੀ ਮਾਰਾਂਗੇ ਤਾਂ ਜਿਆਦਾ ਕੋਈ ਨਹੀਂ ਇਟਰੀਟਮੈਂਟ ਕਰੀਏ ਹਾਕੀ ਨੇ ਹੋਰ ਵੀ ਮਾਰੂ ਹੋ ਸਕਦੇ ਇਹਦੇ ਵਿੱਚ ਇਸ ਕੇਸ ਦਾ ਜੀ ਜੀ ਮੇਨ ਕਾਂਸਪੀਰੇਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅੰਮ੍ਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹੈਸ ਬੀਨ ਬੁੱਕed देयर ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਹੇ ਇੱਕ ਗਰੁੱਪ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਕੁ ਪਰਸਨ ਹਾਂ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਾਂ ਤੋਹਰ ਕਿੰਨੇ ਕੁ ਪਰਸਨ ਆ ਜਲੇ 5 ਤੱਕ ਆ ਗਏ ਹੁਣ ਤੱਕ ਤਾਂ ਜੀ ਅੰਮ੍ਰਿਤਪਾਲ ਹੋ ਗਿਆ ਤੇ ਨਿਮਰਤਜੀਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਐਂਡ 1 ਅਨਨੋਨ ਹੁਣ ਤੱਕ ਦੇ 5 ਦੇ ਵਿੱਚ ਤੇ ਹੋਰ ਵੀ ਹੈ ਸ਼ਾਮਿਲ ਫਿਲਹਾਲ ਇਹ ਹੀ ਹੈ ਜੀ ਜੋ ਤਫਤੀਸ਼ਗੇ ਪਤਾ ਲੱਗੇਗਾ ਕਿ ਲੱਟੂ ਕਿ ਜਿਹੜੀਆਂ ਤਸਵੀਰਾਂ ਜਿਹੜੀਆਂ ਆ ਰਹੀਆਂ ਨੇ ਉਸ ਤੋਂ ਬਾਅਦ ਜਿਹੜੇ ਸੋਤਿਆਂ ਜਿਹੜੀਆਂ ਚਲਾ ਰਹੇ ਨੇ ਉਹ ਲਗਾਤਾਰ ਉਹਨਾਂ ਦੀਆਂ ਵੀ ਕਾਫੀ ਸੋਨੇ ਬੜੀਆਂ ਬੀੜੀਆਂ ਜਿਹੜੀਆਂ ਆਸੀਆਂ ਨੇ ਇਸ ਨੂੰ ਪੂਰੇ ਤੋਂ ਕਿਵੇਂ ਦੇਖਦੇ ਹੋ ਕਿ ਲਗਾਤਾਰ ਜਿੰਨੇ ਵੀ ਵੀਡੀਓ ਕੱਢੇ ਜਾਣੀਆਂ ਆ ਤੇ ਅਸੀਂ ਇਸ ਤਰ੍ਹਾਂ ਦੇ ਚੈਨਲ ਚਲਾ ਰਹੇ ਨੇ ਸਾ ਲਗਾਤਾਰ ਉਹਨੂੰ ਕਾਲਾਂ ਵੀ ਕਿੰਨੀਆਂ ਪਹਿਲਾਂ ਹੋ ਰਹੀਆਂ ਹੋਰ ਨੰਬਰਾਂ ਤੋਂ ਵੀ ਪ੍ਰਦੇਸ਼ਾਂ ਤੋਂ ਵੀ ਕੁਝ ਕਾਲਾਂ ਆ ਰਹੀਆਂ ਆਈ ਥਿੰਕ ਜਿੱਥੇ ਵੀ ਇਦਾਂ ਦੀ ਕਾਲ ਹੋ ਰਹੀ ਹੈ ਕਨਸਰਨਡ ਪੁਲਿਸ ਇਸ ਟੇਕਿੰਗ ਐਕਸ਼ਨ ਬਟ ਵੀ ਹੈਵ ਬੁੱਕਡ ਹਿਮ ਇਨ ਅ ਵੈਰੀ ਸਟ੍ਰਿੰਜੈਂਟ ਕੇਸ ਹੁਣ ਜੇ ਉਹ ਬਾਹਰ ਭੱਜ ਵੀ ਗਿਆ ਸਾਡੀ ਨੋਲਿਜ ਆ ਗਿਆ ਵੀ ਵਿਲ ਫਾਲੋ ਦੂ ਪ੍ਰੋਸੀਜਰ ਜਿਹੜਾ ਡਿਪੋਰਟ ਕਰਨ ਲਈ ਕ੍ਰਿਮੀਨਲਸ ਨੂੰ ਹੁੰਦਾ ਸੋ ਵੀ ਵਿਲ ਬੀ ਰਾਈਟਿੰਗ ਟੂ ਆਰ ਕਨਸਰਨਡ ਏਜੰਸੀਜ਼ ਥੋੜਾ ਹੋਰ ਕੁਝ ਨਹੀਂ ਦੱਸੇ ਕੋਈ ਨਾਮ ਮਤਾਉਂਗਾ ਜਾਂ ਤੱਕ ਕਾਲ ਸੀ ਮੈਂ ਦੇ ਰਿਹਾ ਤੁਹਾਨੂੰ ਥੋੜਾ ਹੋ ਗਿਆ 1 ਮਿੰਟ ਨੈਟਵਰ ਜਿਆਦਾ ਤਾਂ ਜਿਹੜੇ ਕਾਲਸ ਨੇ ਫੋਰ ਆਇਲੈਂਡ ਦੇ ਨੰਬਰ ਤੋਂ ਆਰੀਏ ਨੇ ਬ੍ਰਿਟਿਸ਼ ਨੰਬਰ ਤੋਂ ਆਰੀਏ ਨੇ ਕੁਝ ਅੱਜਕੱਲ੍ਹ ਜੋ ਇਸ ਤਰ੍ਹਾਂ ਦੇ ਕ੍ਰਾਈਮਨਲਸ ਹੁੰਦੇ ਆ ਦੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ ਥੈਟ ਉਹ ਛੇਤੀ ਟਰੈਕ ਨਾ ਹੋ ਪੈਂਨ ਬਟ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀਆਂ ਸੋ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ ਡੈਟ ਐਲਓਸੀ ਖੁੱਲਣ ਤੇ ਟਰੈਵਲ ਹਿਸਟਰੀ ਪਤਾ ਲੱਗ ਗਈ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਹੈ ਹੀ ਕੈਨਟ ਰਨ ਟੂ ਫਾਰ ਜਿਹੜਾ ਰਵਾਨਾ ਖਤਮ ਹੋ ਰਿ हां जी रिमांड लगवांगे जी अदव, क्योंकि सानू कई इदे च चीजा हले करेक्ट करनी है वी रिक्वेस्टेड टू द स्टेट के सानू रिमांड एक्सटेंड कर मैम सिक्योर ब्लू गड्डी किस ते नाम दे इस फॉर्म ਦੇ ਵਿੱਚ ਜੇ ਆਪਾਂ ਡਾਲ ਦਿੰਦੇ ਨੇ ਨਾਲ ਕਟਨਾ ਕਰਮ ਵਾਪਰਿਆ ਉਸ ਨੂੰ ਲੈ ਕੇ 2-3 ਦਿਨਾਂ ਦਾ ਸੋਸ਼ਲ ਮੀਡੀਆ ਤੇ ਕਾਫੀ ਕੁਝ ਚੱਲਦਾ ਉਸ ਨੂੰ ਕਿਵੇਂ ਦੇਖਦੇ ਜਦ ਕਿ ਇਸ ਤਰ੍ਹਾਂ ਤੁਹਾਡਾ ਜਿਹੜਾ ਕੇਸ ਜਾਂਚਾ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਕਿੰਨਾ ਕਿ ਕੱਲ੍ਹ ਤੋਂ ਇਸ ਤਰ੍ਹਾਂ ਸਾਰੇ ਨੈਟਵਰਕ ਤੇ ਚੱਲ ਜਾਏਗਾ ਰੇਪ ਵਾਲੇ ਮਾਮਲੇ ਕੋਸੀਨ ਲਾ ਕੇ ਤੋਂ ਡਵੈਲੋਪ ਇਸ ਤਰ੍ਹਾਂ ਦਾ ਰਿਐਕਸ਼ਨ ਹੈ ਜੀ ਇਹਦੇ ਚ ਤਾਂ ਮੈਂ ਤੁਹਾਨੂੰ মিডিਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ